ਪ੍ਰਧਾਨਤਾ ਪੈ ਗ੍ਰੇਡ ਨੂੰ ਕਿਸ ਤਰੀਕੇ ਦੀ ਜ਼ਿੰਮੇਵਾਰੀ ਲੱਗਦਾ ਹੈ ਕਿ ਮਿਲੇਗੀ ਤਾਂ ਕੀ ਗ੍ਰਾਫ ਜਿਹੜਾ ਭਾਜਪਾ ਦੇ ਉੱਪਰ ਆਉਂਦਾ ਦਿਖਾਈ ਦੇਗਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਜਸਪਾਲ ਜੀ ਗੁਰੋਲੀ ਜੀ ਨੂੰ ਮੁਬਾਰਕਾ ਦਿੰਦਾ ਜ਼ਿਲ੍ਹਾ ਪ੍ਰਧਾਨ ਬਣਨ ਤੇ ਤੇ ਮੈਂ ਇਸ ਦੇ ਨਾਲ ਹੀ ਮੈਂ ਧੰਨਵਾਦ ਵੀ ਕਰਦਾ ਹਾਂ ਇੱਕ ਮਾਨ ਦਾ ਸਾਡੇ ਜੇਪੀ ਨੱਡਾ ਜੀ ਜਿਹੜੇ ਕਿ ਆਲ ਇੰਡੀਆ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਤੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀ ਜਾਕਰ ਜੀ ਦਾ ਸੁਨੀ ਸ਼ਰਮਾ ਜੀ ਦਾ ਤੇ ਸਾਡੇ ਸਕੱਤਰ ਮੰਤਰੀ ਸ਼੍ਰੀ ਨਿਵਾਸਨੂ ਜੀ ਦਾ ਤੇ ਸਾਡੇ ਖਾਸ ਤੌਰ ਤੇ ਮਹਾਰਾਣੀ ਪ੍ਰਦੀਪਪੁਰ ਜੀ ਦਾ ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਤੇ ਵਿਕਰਮਜੀਤ ਸਿੰਘ ਚੈਲ ਜੀ ਨੇ ਅਸੀਂ ਇੱਕ ਦੋ ਮਹੀਨਿਆਂ ਤੋਂ ਅਸੀਂ ਕਹਿ ਰਹੇ ਸੀਗੇ ਵੀ ਸਾਡੀ ਉਹਨਾਂ ਨੇ ਜਿਹੜੀ ਸਿਫਾਰਸ਼ ਮੰਨੀ ਵੀ ਜਸਪਾਲ ਜੀ ਨੂੰ ਉਹਨੂੰ ਪ੍ਰਧਾਨ ਦੁਬਾਰਾ ਬਣਾਇਆ ਜਾਵੇ ਕਿਉਂ ਕਿ ਜਸਪਾਲ ਜੀ ਨੇ ਜਿਹੜੇ ਪਿਛਲੇ ਟਰਮ ਇੰਨੇ ਨੇ ਪ੍ਰਧਾਨਗੀ ਕੀਤੀ ਹੈ ਭਾਰਤੀ ਜਨਤਾ ਪਾਰਟੀ ਬਹੁਤ ਅੱਗੇ ਗਈ ਹੈ ਤੁਸੀਂ ਇਹ ਵੀ ਦੇਖ ਸਕਦੇ ਹੋ ਵੀ ਹਲਕਾ ਰਾਜਪੁਰਾ ਵਿਧਾਨ ਸਭਾ ਐਮਪੀ ਦੇ ਇਲੈਕਸ਼ਨ ਜਿੱਤੇ ਹੈ ਤੇ ਸਨੌਰ ਵਿੱਚੋਂ ਤੇ ਕਨੌਰ ਵਿੱਚੋਂ ਕਾਫੀ ਜਿੱਦਿਆਂ ਪਹਿਲਾਂ ਵਿਧਾਨ ਸਭਾ ਦੇ ਵੋਟਾਂ ਪਏ ਉਸ ਤੋਂ ਬਹੁਤ ਹਜ਼ਾਰਾਂ ਦੀ ਗਿਣਤੀ ਵੋਟਾਂ ਪਈਆਂ ਅਸੀਂ ਤਾਂ ਕਿ ਨਰੀ ਜੀ ਸਪਾਰਸ਼ ਜੀ ਭਾਈ ਕੁਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਕਾਫੀ ਗੱਲਾਂ ਟੂ ਦੀ ਗੱਲ ਕਰਿਆ ਹਜੇ ਤੱਕ ਕੋਈ ਬੀਜੇਪੀ ਦਾ ਕੋਈ ਇਹ ਜਿਹਾ ਚਿਹਰਾ ਨਹੀਂ ਦਿਖ ਰਿਹਾ ਜੀ ਜੀ ਕੋਈ ਜ਼ਿੰਮੇਵਾਰੀ ਨਾ ਦੇਖੋ ਭਾਜੀ ਇਹ ਜਿਹੜੇ ਮੈਂ ਤੁਸੀਂ ਭਾਈ ਕਮਾਨ ਨੂੰ ਪੁੱਛ ਸਕਦਾ ਮੇਰੇ ਉਦੇਚ ਨਹੀਂ ਹੈਗਾ ਕਿ ਕਿਉਂ ਨਹੀਂ ਕਰ ਰਹੇ ਕਿਉਂ ਨਹੀਂ ਲੋਕ ਜੋ ਰਾਜਨੀਤੀ ਵਿੱਚੋਂ ਕਾਰਨ ਕੀ ਰਿਹਾ ਕਿ ਵਿਧਾਨ ਸਭਾ ਤੋਂ ਬਾਅਦ ਬਹੁਤ ਘੱਟ ਜਿਕੇ ਤੁਸੀਂ ਨਾ ਵਿਧਾਨ ਸਭਾ ਤੋਂ ਨਹੀਂ ਐਮਪੀ ਦੇ ਇਲੈਕਸ਼ਨ ਬਾਅਦ ਮੈਂ ਬਿਮਾਰ ਹੋ ਗਿਆ ਸੀਗਾ ਮੈਂ ਕਟਵਟ 6 ਮਹੀਨੇ ਮੈਂ ਬਿਮਾਰ ਰਿਹਾ ਤੇ ਇਲੈਕਸ਼ਨ ਤੋਂ ਤਕਰੀਬਨ ਨਾਲ ਦੀ ਨਾਲ ਹੀ ਬਿਮਾਰ ਹੋ ਗਿਆ ਸੀਗਾ ਨਾ ਨਾ ਕੋਈ ਨਰਾਜ਼ਗੀ ਨਹੀਂ ਪਾਰਟੀ ਤੋਂ ਕੋਈ ਨਰਾਜ਼ਗੀ ਨਹੀਂ ਸਿੱਧੀ ਕੋਈ ਗੱਲ ਨਹੀਂ ਬਿਮਾਰ ਕਰਕੇ ਮੈਂ ਜ਼ਿਆਦਾ ਨਹੀਂ ਹੋ ਆ ਵੀ ਕਿ ਬੰਦੀ ਹੈ ਕੀ ਰੂਪ ਰೇಖਾ ਤਿਆਰ ਕੀਤੀ ਹੈ ਦੇਖੋ ਜੀ ਮੈਂ ਧੰਨਵਾਦੀ ਹਾਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ੍ਰੀ ਜੇਪੀ ਨੱਡਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਔਰ ਵਿਸ਼ੇਸ਼ ਧੰਨਵਾਦ ਕੈਪਟਨ ਅਮਰਿੰਦਰ ਸਿੰਘ ਜੀ ਮਹਾਰਾਣੀ ਪ੍ਰਨੀਤ ਕੌਰ ਜੀ ਔਰ ਸਭ ਤੋਂ ਜ਼ਿਆਦਾ ਜੇ ਕਿਹਾ ਜਾਵੇ ਮੇਰੇ ਪਟਿਆਲਾ ਨਾਰਥ ਦੇ ਤਿੰਨੇ ਹਲਕਿਆਂ ਚੋਂ ਦੋ ਹਲਕੇ ਜਿਵੇਂ ਕਿ ਰਾਜਪੁਰਾ ਤੋਂ ਜੱਗਾ ਜੀ ਹੋਗੇ ਤੇ ਸਨੌਰ ਤੋਂ ਵਿਕਰਮ ਚੈਲ ਜੀ ਇਹ ਸਾਡੀ ਇੱਕ ਟੀਮ ਨੇ ਪੂਰਾ ਪਿਛਲੇ 1.5 ਸਾਲ ਤੋਂ ਅਸੀਂ ਬੜਾ ਇੱਕ ਦੂਏ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੀਜੇਪੀ ਚ ਕੰਮ ਕੀਤਾ ਔਰ ਜਿਹੜੀ ਟੀਮ ਹੈ ਸਾਡੀ ਉਹ ਬਹੁਤ ਮਿਹਨਤੀ ਟੀਮ ਹੈ ਅਸੀਂ ਧੰਨਵਾਦ ਦੀਆਂ ਸਮੁੱਚੀ ਲੀਡਰਸ਼ਿਪ ਦਾ ਕਿ ਸਾਡੀ ਟੀਮ ਨੂੰ ਜਿਉਂ ਕਾ ਤਿਉਂ ਉਹਨਾਂ ਨੇ ਰੱਖ ਕੇ ਸਾਨੂੰ 2027 ਚ ਇਲੈਕਸ਼ਨ ਬਣਾਉਣ ਦੇ ਗਰਾਊਂਡ ਤਿਆਰ ਕਰਨ ਲਈ ਮੌਕਾ ਦਿੱਤਾ ਹੈ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪੂਰੀ ਲੀਡਰਸ਼ਿਪ ਦਾ ਔਰ ਖਾਸ ਧੰਨਵਾਦ ਮੇਰੇ ਪੂਰੇ ਜ਼ਿਲ੍ਹੇ ਦੇ ਜਿਹੜੇ ਮੇਰੇ ਮੰਡਲ ਪ੍ਰਧਾਨ ਨੇ ਮੇਰੀ ਜ਼ਿਲ੍ਹੇ ਦੀ ਟੀਮ ਹੈ ਔਰ ਮੇਰੇ ਵਰਕਰ ਸਾਹਿਬਾਨ ਨੇ ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਜਦੋਂ ਵੀ 24 ਘੰਟੇ ਪਹਿਲਾਂ ਸੁਨੇਹਾ ਦਿੱਤਾ ਉਹਨਾਂ ਨੇ ਹਰ ਟਾਈਮ ਮੇਰੇ ਨਾਲ ਇੱਕ ਸਹਿਯੋਗ ਦਿੱਤਾ ਅਸੀਂ ਬਹੁਤ ਜ਼ੋਰ ਲਾ ਕੇ ਜਿੰਨੀ ਜੋਗੇ ਹੈਗੇ ਆ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਦਿਨ ਦੁਗਣੀ ਰਾਤ ਚੌਗਣੀ ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ ਪ੍ਰਸਾਰ ਪਿੰਡਾਂ 'ਚ ਕਰਾਂਗੇ ਅਸੀਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਹੋਰ ਵੀ ਜ਼ੋਰ ਲਾ ਕੇ ਜਿਵੇਂ ਕਿ ਪਿੰਡਾਂ 'ਚ ਪਹਿਲਾਂ ਨਾਲੋਂ ਮਾਹੌਲ ਬਹੁਤ ਬਦਲਿਆ ਹੈ ਔਰ ਸਾਨੂੰ ਉਮੀਦ ਨਹੀਂ ਵਿਸ਼ਵਾਸ ਹੈ ਕਿ 2027 'ਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਸਰਕਾਰ ਬਣਾਵੇ ਠੀਕ ਹੈ